ਧੋਖਾ ਤਾਂ ਦਸਤੂਰ ਹੋ ਗਿਆ ਸੋਹਣੀਆਂ ਨਾਰਾਂ ਦਾ, ਧੋਖਾ ਤਾਂ ਦਸਤੂਰ ਹੋ ਗਿਆ ਸੋਹਣੀਆਂ ਨਾਰਾਂ ਦਾ।
ਹੋਰ ਐਤਕੀ ਦਾ ਹੋਲੀ ਆਪਣੀ ਸਪੈਸ਼ਲ ਆ ਮੈਨੂੰ ਲੱਗਦਾ ਹਨਾ।
ਹਾਂ, ਵਧੀਆ ਬਣਾਵਾਂਗੇ ਪੂਰੀ। ਉਹ ਪ੍ਰਿੰਸ ਕਿੱਥੇ ਆ?
ਉਹ ਖੜ, ਉਹ ਇਹਨੂੰ ਦੇਖ ਕੇ ਹੀ ਕਿੱਥੇ ਆ ਹਨਾ ਉਹ।
ਉਹਨੂੰ ਕਰ ਲਓ ਫੋਨ ਫਾਨ, ਦੇਖ ਲਓ ਕਿੱਥੇ ਆ।
ਨਾਲ ਹੀ ਲਿਆ ਚੱਲਦੇ ਆ ਉਹਨੂੰ ਵੀ ਆਪਾਂ ਨਾਲੇ ਰੰਗ।
ਹਾਂ ਹਾਂ ਹਾਂ, ਦੇਖਦੇ ਆ।
ਆ ਜਾਓ, ਕਰੋ ਪਤਾ ਕਰੋ।
ਲੈ ਮੈਂ ਕਰਦਾ ਫੋਨ ਉਹਨੂੰ।
ਫੋਨ ਲਾ ਫੋਨ। ਹਾਂ,
ਲਾਉਣਾ ਲਾਉਣਾ। ਹੈਲੋ, ਹਾਂ ਪ੍ਰਿੰਸ, ਕਿੱਥੇ ਆ? ਖੇਤ ਖੇਤ ਬੈਠਾ। ਚੱਲ ਅਸੀਂ ਇੱਥੇ ਆ ਗਏ ਯਾਰ। ਠੀਕ ਆ ਠੀਕ ਆ। ਹਾਂ, ਹੋਲੀ ਮਨਾਉਣੇ ਆ। ਨਹੀਂ ਨਹੀਂ, ਮਨਾਵਾਂਗੇ ਯਾਰ, ਨਹੀਂ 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 ਮਨਾਵਾਂਗੇ। ਚੱਲ ਠੀਕ ਆ ਫਿਰ, ਅਸੀਂ ਆ ਗਏ।
ਖੇਤ ਹੈਗਾ।
ਖੇਤ ਆ ਗਿਆ ਉਹ ਤਾਂ।
ਚਲ ਆਜੋ ਫਿਰ ਚੱਲੀਏ।
ਚੱਲ ਫਿਰ ਆ ਜਾ।
ਪਤਾ ਨਹੀਂ ਕੀ ਹੋ ਗਿਆ।
ਕੀ ਹੋ ਗਿਆ ਇਹਨੂੰ? ਪ੍ਰਿੰਸ?
ਵਧੀਆ ਬਾਈ, ਵਧੀਆ।
ਹੋਰ ਬਾਈ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਵਧੀਆ।
ਵਧੀਆ ਵੀਰੇ, ਵਧੀਆ ਵਧੀਆ।
ਅਦਾਸ ਚ ਕਿਵੇਂ ਬੈਠਾ ਬਾਈ?
ਕੁਛ ਨੀ ਯਾਰ, ਤੁਹਾਡੀ ਭਾਬੀ ਧੋਖਾ ਦੇ ਗਈ ਯਾਰ।
ਉਹ ਬਾਈ, ਉਹ ਕੁੜੀ ਨੂੰ ਤਾਂ ਰਿਸੀ ਮੁੰਡੀ ਸਮਝ ਸਕੇ, ਤੂੰ ਕੀ ਚੀਜ਼ ਆ?
ਹਾਂ, ਨਾਲੇ ਸਿਆਣੇ ਸੱਚ ਕਹਿ ਗਏ, ਤਿੰਨ ਸੌ ਪੈਂਹਠ ਚਰਿੱਤਰ ਨਾਰ ਦੇ, ਸਾਰਾ ਸਾਲ ਹੀ ਬੰਦੇ ਨੂੰ ਮਾਰਦੇ।
ਹਾਂ,
ਤੂੰ ਇਹਨਾਂ ਤੇ ਕਦੋਂ ਯਕੀਨ ਦਾ ਕਰ ਲਿਆ ਯਾਰ?
ਯਕੀਨ ਨਹੀਂ ਯਾਰ, ਪਿਆਰ ਹੀ ਵਾਲਾ ਕਰਦਾ ਸੀ ਮੈਂ ਉਹਨੂੰ।
ਉਹ ਕਿਹੜਾ ਪਿਆਰ ਤੂੰ, ਆਪਾਂ ਹੋਲੀ ਖੇਡਦੇ ਆ, ਚੱਲ ਚੱਲੀਏ।
ਰੰਗ ਦਾ ਕੌਣ ਲੱਗ ਗਿਆ ਤੇਰੇ ਪਹਿਲੀ?
ਉਹ ਧੱਕੇ ਨਾਲ ਲਾ ਕੇ ਯਾਰ, ਮੇਰਾ ਮੂਡ ਜਮੀ ਨਹੀਂ ਸੀ ਹੋਲੀ ਖੇਡਣ ਦਾ।
ਉਹ ਨਹੀਂ ਨਹੀਂ, ਆਪਾਂ ਹੋਲੀ ਖੇਡਦੇ ਆ ਯਾਰ।
ਹੋਰ
ਹੋਲੀ ਤੁਹਾਡੇ ਕੋਲ ਰੰਗ ਦਾ ਥੋੜਾ ਜਿਹਾ ਯਾਰ।
ਓਏ ਆਪਾਂ ਹੋਰ ਲੈ ਕੇ ਆਉਣੇ ਆ, ਪੈਸੇ ਪਾ ਲਾਂਗੇ ਆਪਾਂ।
ਹਾਂ, ਪੈਸੇ ਪਾ ਕੇ ਹੋਰ ਲਿਆਉਣਾ ਰੰਗ।
ਹਾਂ
ਚੱਲੀਏ
ਚਲੋ
ਹੋਰ ਚੱਲ ਖੜਾ ਹੋ,
ਦੁਕਾਨ ਤੇ,
ਚਲੋ।
ਚਲੋ ਚੱਲੀਏ ਆਜੋ।
ਚੱਲ ਆ ਜਾ।
ਐਵੇਂ ਦੁਖੀ ਕਿਉਂ ਹੋਈ ਜਾਂਦਾ?
ਹੋਰ ਉਹ ਪੈਸੇ ਤਾਂ ਪਾ ਲਓ। ਆ ਲੈ ਆ ਲੈ, ਕੱਢ ਕੱਢ, ਕਿੰਨੇ ਨੇ ਤੇਰੇ ਕੋਲ?
ਪੈਸੇ ਕੱਢੋ।
ਕਿੰਨੇ ਨੇ?
ਦਸ ਨੇ
ਮੇਰੇ ਕੋਲ ਤਾਂ ਦੇ ਦੋ, ਫੜਾ ਦੇ, ਮੈਂ ਆਪੇ ਰੰਗ ਲਿਆਉ।
ਹੋਰ ਲੈ ਗਿਆ ਮੈਂ।
ਪੰਜਾਹ ਕੁ ਹੋ ਜਾਣਗੇ, ਪੰਜਾਹ ਕੁ ਹੋ ਜਾਣਗੇ।
ਹਾਂ ਲੈ ਫੜਾ ਦੋ, ਬਹੁਤ ਨੇ।
ਚੱਲ ਲੈ ਦੇਖ, ਆ ਪਾ ਲੈ ਵਿੱਚ। ਬਹੁਤ ਆਜੂ ਰੰਗ।
ਬਹੁਤ
ਵਾਧੂ ਆ ਜੂਗਾ।
ਹਾਂ ਹਾਂ ਹਾਂ,
ਬਹੁਤ ਵਾਧੂ।
ਚੱਲ ਠੀਕ ਆ।
ਕਾਕੇ ਯਾਰ, ਕੋਈ ਹੋਲੀ ਖੇਡਣ ਦਾ ਦੀਦੀ ਨਹੀਂ ਮੇਰਾ ਸਾਲਾ ਹਨਾ।
ਹੋਰ ਯਾਰ,
ਆਪਾਂ ਤਾਂ ਬੈਠੇ ਦੋਨੇ ਬੋਰ ਜੇ ਹੋਏ ਯਾਰ, ਕੋਈ ਆਉਂਦੀ ਨਹੀਂਗਾ।
ਉਹ ਬੈਠੇ ਨੇ ਹਨਾ, ਨਾਲ ਇਹਨਾਂ ਨੂੰ ਦੇ।
ਨਾਲ ਹੀ ਲਾ ਲਓ ਇਹਨਾਂ ਨੂੰ।
ਹਾਂ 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 ਹਾਂ।
ਬਾਬੇ ਆ ਗਏ ਪਾਲੀ ਉਰੀ। ਹੋਰ ਬਾਈ ਕਿਵੇਂ ਹੋ?
ਕਿਵੇਂ ਆ?
ਓਏ ਹੋਰ ਕਿਵੇਂ ਆ?
ਹੋਰ ਬਾਈ?
ਹੋਰ ਬਾਈ, ਹੋਰ ਬਾਈ
ਹੋਰ ਕਾਕੇ?
ਬਾਈ ਵਧੀਆ ਬਾਈ,
ਗੱਗੂ?
ਵਧੀਆ
ਵਧੀਆ। ਹੋਰ ਵੀਰੇ ਪ੍ਰਿੰਸ, ਆ ਜਾ
ਵਧੀਆ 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 ਵਧੀਆ।
ਵਧੀਆ ਵਧੀਆ ਵਧੀਆ।
ਫਿਰ ਖੇਡੀਏ ਹੋਲੀ।
ਰੰਗ ਦਾ ਮਾੜਾ ਜਿਹਾ ਯਾਰ ਤੁਹਾਡੇ ਕੋਲੇ।
ਉਹ ਲੈ ਲਾਂਗੇ ਰੰਗ ਦਾ, ਹੋਰ ਲੈ ਕੇ ਆਉਣੇ ਆਪਾਂ।
ਹੋਰ ਲੈ ਲਾਉਂਗੇ ਯਾਰ।
ਓਏ ਆਇਆ ਯਾਰ, ਆਇਆ ਆਇਆ।
ਚੱਲ ਆ ਜਾ ਕਾਕੇ, ਚਲੋ ਯਾਰ,
ਆ ਚੱਲੀਏ।
ਆਹ ਦੇ ਮੇਸ ਵਧੀਆ ਨੇ ਹਨਾ।
ਮੈਸੇ ਦੀ ਦੁਕਾਨ ਤੇ ਵਧੀਆ
ਹਾਂ, ਨਾਲੇ ਵਧੀਆ ਹੁੰਦੇ ਨੇ।
ਵਧੀਆ ਲੈ ਲਾਂਗੇ, ਚੱਲ ਉਹਦੀ ਲੈਣੇ।
ਰੰਗ। ਹੋਰ ਆ ਦੇ, ਇਹਨਾਂ ਦਾ ਮੈਸੇ ਕਾ ਲੈਣਾ ਰੰਗ ਅੱਜ।
ਤੇ ਆ ਸਾਰੇ ਪੈਣੇ।
ਆ ਰੇ ਓਏ, ਆ ਪੈਣ ਰੰਗ। ਹੋਰ ਚਾਚਾ ਕਿਵੇਂ ਆ?
ਠੀਕ ਆ ਠੀਕ ਆ ਭਾਈ,
ਹੋਰ ਜੀ ਸ਼ੇਰ ਸਾਹਿਬ?
ਹੋਰ ਚਾਚਾ ਜੀ, ਆ ਰੰਗ ਲੈਣਾ ਸੀ ਜੀ ਆਪਾਂ ਨੇ।
ਬਹੁਤ ਵਧੀਆ ਜੀ। ਲਿਆਓ ਜੀ, ਕਿੰਨਾ?
ਚਾਲੀ ਰੁਪਏ ਦਾ ਦੇ ਦਿਓ ਜੀ ਇਕੱਠੇ ਹੀ।
ਸਾਰੇ ਰੰਗ?
ਹਾਂ ਜੀ, ਚਾਰੇ ਰੰਗ ਦੇ ਦਿਓ, ਦਸ ਦਸ ਰੁਪਏ।
ਅਲੱਗ ਅਲੱਗ ਦੇ ਦੇ ਦੀ।
ਮੈਂ ਕਹਿੰਦਾ ਲਾ ਲਿਆ, ਵੱਧ ਲੈ ਲਓ।
ਹਾਂ ਹਾਂ, ਕਿਵੇਂ ਮਰਜ਼ੀ।
ਸਾਰੇ ਹੈ।
ਦੋ ਲੈ ਲਓ, ਦੋ ਵੀਹ ਵੀਹ ਦੇ।
ਚੱਲ ਐਂ ਕਰ ਲਾ।
ਅਰੇ ਵਧੀਆ, ਥੋੜਾ ਜਿਹਾ ਹੋਰ ਪਾ ਦੇ।
ਸਾਰੀ ਵਧੀਆ ਨੇ ਬਈ।
ਚੱਲ ਠੀਕ ਆ, ਆ ਵੀ ਪਾ ਦੇ ਹਰਾ ਯਾਰ।
ਇਹਦੇ ਵਿੱਚ ਹੀ ਨਾ ਪਾ ਲਈਏ।
ਇਹਦੇ ਵਿੱਚ ਪਾਲਾ ਰੰਗ ਦੀ ਚਮਕ ਤੀ ਪਤਾ ਲੱਗ ਜਾਂਦਾ ਵੀ ਵਧੀਆ।
ਹਾਂ ਹਾਂ ਹਾਂ, ਤਾਂ ਹੀ ਤਾਂ ਤੇਰੇ ਕੋਲੇ ਆਇਆ ਫਿਰ।
ਚੱਲ ਠੀਕ ਆ ਜੀ।
ਮਸੀਤ ਦੇ ਕੋਲੇ ਚੱਲ।
ਆ ਤਾਂ ਭਰਤਾ, ਇੱਕ ਅੱਧਾ ਹੋਰ ਲੱਭ ਲਓ ਕੋਈ।
ਓ ਯਾਰ, ਉਹ ਗੱਡੀ ਆਉਂਦੀ ਆ, ਕੋਈ ਹੋਰ ਗੱਡੀ ਆਉਂਦੀ। ਓ ਇੱਕ ਹੂ ਬੈਠਾ।
ਓਏ, ਉਹ ਬੈਠਾ ਓਏ ਯਾਰ।
ਉਹ ਬੈਠਾ।
ਆ ਗੱਡੀ ਲੰਘ ਜਾਣ, ਨਾਲੇ ਖੜਦਾ, ਗੱਡੀ 'ਚ ਲੰਘ ਜਾਣ, ਉਹ ਫੇਰ ਚੱਕ।
ਹਾਂ ਹਾਂ, ਉਹ ਬੈਠਾ ਯਾਰ।
ਆਇਓ ਯਾਰ।
ਤੂੰ ਕਿਵੇਂ ਸੁੱਕਾ ਜਾ ਬੈਠਾ?
ਨਹੀਂ ਯਾਰ ਬਈ, ਮੈਂ ਬਿਮਾਰ ਆ।
ਇੱਕ ਇੱਕ ਟਿੱਕਾ ਲਵਾ।
ਓ ਟਿੱਕਾ ਹੀ ਲਾਵਾਂਗੇ।
ਅੱਜ ਬਾਬੇ ਦੀ ਕਿਰਪਾ ਨਾਲ ਵਧੀਆ ਇੰਟਰਵਿਊ ਹੋ ਜੇ, ਬਸ ਛੇਤੀ ਪਹੁੰਚ ਜਾ। ਦੇਖੋ ਬਸ ਯਾਰ, ਮੇਰਾ ਇੰਟਰਵਿਊ ਤੇ ਬੱਸ ਵੀ ਨਹੀਂ ਆਈ, ਲੇਟ ਹੋ ਜਾਊਗਾ। ਉਹਦਾ ਹੋਲੀ ਵਾਲੇ ਆਉਂਦੇ ਨੇ, ਉਹ ਅੱਜ ਇੰਟਰਵਿਊ ਨੂੰ ਨਾ ਕਿਤੇ ਰੰਗ ਪਾ ਦੇਗਾ।
ਤਾਂ ਮੈਂ ਜਾ ਲਾ ਕੇ ਜਾ ਕੇ
ਉਹ ਤੂੰ ਐਂ ਕਰੀ, ਉੱਧਰ ਸਾਨੂੰ ਹੱਥ ਮਾਰ ਦੇ, ਪਿੱਛੋਂ ਅਸੀਂ ਆ ਜਾਂਗੇ।
ਸਾਰਾ ਮਾਰੂ।
ਹਾਂ ਹਾਂ, ਹੱਥ ਮਾਰ ਦੇ।
ਲਓ ਮੁੰਡਾ ਆ ਜਾਓ ਓਏ।
ਭੱਜੋ ਵੀਰੋ ਵੇ, ਭੱਜੋ ਵੀਰੋ ਵੇ, ਲਾਡੀ ਕੱਲਾ ਬੱਚਾ ਚਾ। ਭੱਜੋ ਵੀਰੋ ਵੇ, ਭੱਜੋ ਵੀਰੋ ਵੇ, ਲਾਡੀ ਕੱਲਾ ਬੱਚਾ ਚਾਰ ਦਾ। ਭੱਜੋ ਵੀਰੋ ਵੇ, ਮਾਮਾ ਆਉਂਦਾ ਲਲਕਾਰ ਦਾ। ਭੱਜੋ ਵੀਰੋ ਵੇ, ਲਾਡੀ ਕੱਲਾ।
ਓਏ ਭੱਜ ਲੋ, ਦਾ ਕੰਮ ਹੀ ਖਰਾਬ ਯਾਰ। ਭੱਜ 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 ਭੱਜ। ਚਲੋ ਓਏ। ਕਾਹਦੀ ਹੋਲੀ ਯਾਰ, ਇੰਟਰਵਿਊ ਤੇ ਜਾਣਾ ਸੀ, ਖਰਾਬ ਹੀ ਕਰ।
ਹੈਲੋ, ਆ ਮਸੀਤ ਚ ਆਇਓ ਯਾਰ ਮਾੜਾ ਜਿਹਾ। ਹਾਂ, ਆਇਓ, ਕੰਮ ਆ।
ਹਾਂ ਬਈ, ਫੋਨ ਕੀਤਾ ਸੀ?
ਬਈ ਇਹਨਾਂ ਨੇ ਮੇਰੇ ਤੇ ਰੰਗ ਪਾਤਾ।
ਕੋਈ ਨਾ ਕੋਈ ਨਾ, ਆਪਾਂ ਦੱਸਦੇ ਆ ਪਤਾ ਇਹਨਾਂ ਨੂੰ, ਚੱਲ।
ਚਲੋ ਚਲੋ, ਆਪਾਂ ਖੇਡਾਂ ਆਪਾਂ।
ਹਾਂ ਬਈ ਯਾਰ, ਰੰਗ ਲਾਏ ਸੀ ਸਾਡੇ ਤੇ।
ਉਹ ਬਾਈ, ਗਲਤੀ ਨਾਲ ਪੈ ਗਿਆ ਯਾਰ।
ਯਾਰ, ਤੁਸੀਂ ਨਹੀਂ ਹੋਲੀ ਖੇਡ ਸਕਦੇ, ਅਸੀਂ ਵੀ ਸਾਡੇ ਧਰਮ ਲੱਗ ਅਸੀਂ ਵੀ ਖੇਡ ਸਕਦੇ ਯਾਰ।
ਅੱਛਾ ਬਈ।
ਜਦੋਂ ਰੋਕਿਆ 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 ਮੋਹਾਲੀ ਵਾਲੇ ਮੋੜ ਤੇ ਨੀ ਤੈਨੂੰ ਰੰਗ ਲਾਉਣ ਦੇ ਲਈ, ਰੁੱਸੀ ਨੂੰ ਮਨਾਉਣ ਦੇ ਲਈ, ਤੈਨੂੰ ਰੰਗ ਲਾਉਣ ਦੇ ਲਈ, ਰੁੱਸੀ ਨੂੰ ਮਨਾਉਣ ਦੇ ਲਈ। ਉਹ ਯਾਰ ਆ ਗਿਆ ਏ ਨਾਕੇ ਸਾਰੇ ਤੋੜ ਕੇ, ਆ ਗਿਆ ਏ ਨਾਕੇ ਸਾਰੇ ਤੋੜ ਕੇ ਨੀ ਤੈਨੂੰ ਰੰਗ ਲਾਉਣ ਦੇ ਲਈ, ਤੈਨੂੰ ਰੰਗ ਲਾਉਣ ਦੇ ਲਈ।
ਸਾਡੀ ਇਸ ਵੀਡੀਓ ਦਾ ਮਕਸਦ ਇਹੀ ਆ ਵੀ ਇੱਕ ਤਾਂ ਯਾਰ ਹੋਲੀ ਠੀਕ ਆ ਵੀ ਆਪਾਂ ਮਨਾਉਂਦੇ ਆ, ਆਪਾਂ ਯਾਰ ਕਿਸੇ ਦੀ ਮਜਬੂਰੀ ਨਹੀਂ ਸਮਝਦੇ। ਜਿਵੇਂ ਯਾਰ ਆਪਾਂ ਵੀਡੀਓ ਵਿੱਚ ਦਿਖਾਇਆ ਵੀ ਇੱਕ ਇੰਟਰਵਿਊ ਦੇਣ ਜਾਂਦਾ ਵਿਚਾਰਾ ਯਾਰ, ਉਹਦਾ ਬਿਨਾਂ ਪੁੱਛੇ ਯਾਰ ਉਹਦੇ ਮਗਰ ਪਾਇਆ ਦਿੰਦੇ ਨੇ ਤੇ ਉਸਨੂੰ ਡੱਕ ਦਿੰਦੇ ਨੇ। ਤੇ ਇੱਕ ਆਪਾਂ ਯਾਰ ਇਹ ਆਪਾਂ ਨੇ ਵੀ ਧਰਮ ਆ ਜਿਹੜਾ ਆਪਣਾ ਭਾਰਤ ਆ, ਧਰਮਾਂ 'ਚ ਉਲਝਿਆ ਪਿਆ ਯਾਰ। ਫੇਰ ਕਿਉਂ ਗਿਆ ਯਾਰ ਇਹਨਾਂ ਦਾ ਧਰਮ ਵਿਚਾਰਿਆਂ ਦਾ, ਮੇਰੇ ਭਾਈਆਂ ਦਾ ਹੋਰ ਆ, ਫਿਰ ਕੋਈ ਹੋਲੀ ਤਾਂ ਖੇਡ ਸਕਦੇ ਨੇ, ਇੰਜੋਏ ਤਾਂ ਕਰ ਸਕਦੇ ਨੇ। ਕਰਕੇ ਯਾਰ ਸਾਨੂੰ ਧਰਮਾਂ 'ਚ ਨਹੀਂ ਉਲਝਣਾ ਚਾਹੀਦਾ, ਸਾਰੇ ਹੀ ਤਿਉਹਾਰ ਬੜੀ ਭਾਈਚਾਰੀ ਭਾਵਨਾ ਨਾਲ ਤੇ ਏਕਤਾ ਨਾਲ ਮਨਾਉਣੇ ਚਾਹੀਦੇ ਨੇ।
ਜੇਕਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਸਾਡੇ The Real Penduz channel ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਨਾ ਜੀ।
ਅਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ।
Happy Holi!
Happy Holi!
ਰੁੱਸੀ ਨੂੰ ਮਨਾਉਣ ਦੇ ਲਈ, ਤੈਨੂੰ ਰੰਗ ਲਾਉਣ ਦੇ ਲਈ, ਰੁੱਸੀ ਨੂੰ ਮਨਾਉਣ ਦੇ ਲਈ। ਉਹ ਯਾਰ ਆ ਗਿਆ ਏ ਨਾਕੇ ਸਾਰੇ ਤੋੜ ਕੇ।